ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda family vlog and cooking ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਜਲੰਧਰ, ਕਿਉਂਕਿ ਬੱਚਿਆਂ ਨੇ ਅੱਜ ਦੇਖਣੀ ਸੀ ਮੂਵੀ। ਤੇ ਮਨਪ੍ਰੀਤ, ਕਿਹੜੀ ਮੂਵੀ ਦਾ ਨਾਂ ਕੀ ਹੈ?
ਪ੍ਰੈਡੀਟਰ ਬੈਂਡ।
ਪ੍ਰੈਡੀਟਰ? ਪਤਾ ਨਹੀਂ, ਕੋਈ ਨਵੀਂ ਮੂਵੀ ਆਈ ਇੰਗਲਿਸ਼। ਹਾਂਜੀ, ਇੱਥੇ ਆਪਾਂ ਪੈਟਰੋਲ ਪਾਉਣ ਵਾਸਤੇ ਰੁਕੇ ਸੀਗੇ ਤੇ ਗੱਡੀ 'ਚ ਆਪਾਂ ਪੈਟਰੋਲ ਪਵਾ ਲਿਆ ਤੇ ਮਨਪ੍ਰੀਤ ਦੇ ਪਾਪਾ ਚਲੇ ਗਏ ਕੌਫੀ ਲੈਣ ਤੇ ਪ੍ਰਭ ਵੀ ਚਲੇ ਗਈ, ਮਨਪ੍ਰੀਤ ਵੀ ਨਾਲ ਚਲੇ ਗਿਆ। ਕਹਿੰਦੇ ਅਸੀਂ ਲੇਸ ਲੈਣੇ ਨੇ ਤੇ ਮੈਂ ਹੁਣ ਗੱਡੀ ਵਿੱਚ ਇਕੱਲੀ ਬੈਠੀ ਹੋਈ ਆ ਤੇ ਹੁਣ ਆਪਾਂ ਜਾਵਾਂਗੇ ਸ਼ਹਿਰ ਤੇ ਬਾਕੀ ਦਾ ਵਲੌਗ ਉੱਥੇ ਜਾ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇਕਰ ਵਲੌਗ ਵਧੀਆ ਲੱਗੇਗਾ, ਇਸ ਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਕੀ ਕਰਨਾ ਚਾਹੀਏ ਹੈ ਆ ਗਈ।
ਰਸਤੇ ਵਿੱਚ ਇੰਨਾ ਟ੍ਰੈਫਿਕ ਸੀ, 1:25 ਦਾ ਸ਼ੋਅ ਸੀ ਤੇ ਅਸੀਂ ਪਹੁੰਚੇ ਹਾਂ 1:40 ਤੇ। ਭੱਜ ਜਾ ਪਾਪਾ ਦੇ ਕੋਲ, ਭੱਜ ਭੱਜ ਭੱਜ, ਲੇਟ ਹੋ ਗਏ ਅੱਗੇ। ਟ੍ਰੈਫਿਕ ਜਾਮ ਕਰਕੇ ਬਹੁਤ ਸਾਨੂੰ ਔਖਾ ਹੋਣਾ ਪਿਆ ਤੇ ਪ੍ਰਭ ਦੀ ਇਹ ਫੇਵਰੇਟ ਸੀ, ਉਹਨੇ ਦੇਖਣੀ ਸੀ ਮੂਵੀ ਇਹ। ਜਾਂਦਿਆਂ ਮੂਵੀ ਲੱਗੀ ਹੋਈ ਸੀ, 10-15 ਮਿੰਟ ਦੀ ਲੰਘ ਚੁੱਕੀ ਸੀ। ਪ੍ਰਭ ਦਾ ਦਿਲ ਕਰਦਾ ਹੁਣ।
ਇਹ ਲੈਣੀ ਆ, ਇਹ ਚਾਕਲੇਟ ਪਾਉਣੀ ਉਹਨਾਂ ਨੇ ਨਾਲ। ਬਟਰ ਸਕੌਚ ਪਾ ਦਿਓ, ਕੱਪ 'ਚ ਦੇ ਦਿਓ, ਚਾਰ ਕਰ ਦਿਓ।
ਅੱਛਾ, ਇਦਾਂ ਕਰਨਾ। ਮੂਵੀ ਦੇਖਣ ਤੋਂ ਬਾਅਦ ਵਾਪਸੀ ਆਉਂਦਿਆਂ ਬੱਚਿਆਂ ਨੇ ਆਈਸਕ੍ਰੀਮ ਲਈ, ਫਿਰ ਆਪਾਂ ਘਰ ਨੂੰ ਵਾਪਸੀ ਕੀਤੀ। ਤੇ ਜੇਕਰ ਵਲੌਗ ਵਧੀਆ ਲੱਗੇਗਾ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much.